ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। YouTube channel Sandhu Badarpuria dairy farm ਵਿੱਚ ਸਵਾਗਤ ਹੈ ਤੁਹਾਡਾ ਸੱਜਣੋ। ਅੱਜ ਦੀ ਵਿਜ਼ਿਟ ਪਿੰਡ ਖੇਮਕਰਨ ਬਾਰਡਰ, ਜ਼ਿਲ੍ਹਾ ਸ਼੍ਰੀ ਨੂੰ ਲੱਗਦਾ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਪੱਟੀ। ਇਸ ਘਰ ਤੋਂ ਅੱਗੇ ਵੀ ਵੀਡੀਓ ਆਪਣੇ ਚੈਨਲ ਉੱਪਰ ਅਪਲੋਡ ਨੇ। ਇਸ ਵਾਰ ਵੀ ਬਾਈ ਰਾਜ ਦੇ ਕੋਲ ਪਹੁੰਚ ਚੁੱਕੇ ਆ। ਇੱਕ ਗੱਭਣ ਵਹਿੜ ਲੈ ਕੇ ਆਇਆ ਹੈ, ਚੰਗੇ ਮਿਲਕ ਤੇ ਚੱਲਣ ਵਾਲੀ ਜਰਸੀ ਕ੍ਰੋਸ ਅੰਗ ਦੇ ਵਿੱਚ। ਵਧੇਰੇ ਜਾਣਕਾਰੀ ਬਾਈ ਰਾਜ ਤੋਂ ਲੈ ਕੇ ਦਿੰਨੇ ਆ। ਉਹ ਤੋਂ ਪਹਿਲਾਂ ਰਿਕੁਐਸਟ ਕਰਦੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ, ਬੈਲ ਆਈਕਨ ਨੂੰ ਆਲ ਸੈੱਟ ਕਰਨਾ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦੀ ਮਿਲ ਸਕੇ। ਤੇ ਵਧੇਰੇ ਜਾਣਕਾਰੀ ਲੈ ਕੇ ਡਿਟੇਲ ਦਿੰਨੇ ਆ ਆਪਣੀ। ਜਰੂਰ ਸੱਜਣੋ ਨਰਖ ਪਰਖ ਕਰਕੇ, ਚੋ ਕੇ, ਟਿੱਪ ਕੇ, ਤਸੱਲੀ ਕਰਕੇ ਲੈ ਕੇ ਜਾਇਓ, ਫਰਜ਼ ਬਣਦਾ ਏ। ਸਾਡਾ ਕੰਮ ਆ ਵੀਡੀਓ ਬਣਾਉਣਾ, ਤੁਹਾਡਾ ਕੰਮ ਹੈ ਨਰਖ ਪਰਖ ਕਰਨਾ। ਤੇ ਆਓ ਲਈਏ ਡਿਟੇਲ। ਬਾਈ ਰਾਜ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਚੜ੍ਹਦੀ ਕਲਾ ਮਹਾਰਾਜ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਹੋਰ ਸੁਣਾਓ?
ਠੀਕ ਠਾਕ, ਵਧੀਆ ਜੀ।
ਚਲੋ ਵਧੀਆ ਚਾਹੀਦੇ ਆ।
ਤੁਸੀਂ ਸੁਣਾਓ?
ਤੇ ਅੱਜ ਫਿਰ ਇੱਕੋ ਨਗ ਲੈਂਦਾ?
ਹਾਂਜੀ ਹਾਂਜੀ, ਕੋਈ।
ਜਰਸੀ ਕ੍ਰੋਸ ਆ ਗਿਆ ਨਾ।
ਹਾਂਜੀ।
ਇੱਕ ਨਾ ਐਡਰੈਸ ਦੱਸ ਕੇ ਭੈਣ ਭਰਾਵਾਂ ਨੂੰ।
ਬਸ ਪਿੰਡ ਖੇਮਕਰਨ ਜੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ। ਹਾਂਜੀ ਜੀ।
ਹਾਂਜੀ।
ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ 86990 06728।
ਠੀਕ ਆ। ਠੀਕ ਹੈ ਜੀ। ਤੇ ਬਾਈ ਰਾਜ, ਕਿੰਨਵਾਂ ਸੂਆ ਏ?
ਇਹ ਦੂਜੇ ਸੂਏ ਹੈ ਜੀ।
ਦੂਜਾ ਸੂਆ, ਜਰਸੀ ਕ੍ਰੋਸ ਅੰਗ ਚ ਆ ਗਈ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨਾ ਕੁ ਮਿਲਕ ਦੇ ਚੱਲਣ ਵਾਲੀ ਆ?
15-16 ਲੀਟਰ ਕੱਢੂਗੀ ਜੀ।
ਠੰਡੀ ਧੀਰੀ ਵੰਜ ਥਾਂ ਤੋਂ ਚੰਗਾ ਲੱਗਾ ਹਨਾ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ ਹੀ ਨਹੀਂ।
ਨੇੜ ਤੋਂ ਬਈ ਥਣ ਕਰਾ ਦੋ ਚੈੱਕ। ਤੇ ਲਓ ਜੀ, ਦੇਖ ਲਓ, ਥਣ ਦੀ ਅਡਰ ਕੁਆਲਿਟੀ ਬਹੁਤ ਖੂਬਸੂਰਤ ਲੱਗੀ ਆ ਤੇ ਸੋਹਣੀ ਆ ਜਿੰਨੀ ਵੀ ਹੈਗੀ ਆ। ਖੋਲ ਕੇ ਤੋਰਾ ਤਾਰਾ ਕਰਾਈਏ ਚੈੱਕ। ਹੈ ਨੂੰ ਨਾਲ ਨਾਲ ਲੈ ਜਾਓ ਜੀ। ਠੀਕ ਹੈ ਜੀ। ਲਓ ਭਾਈ ਸੱਜਣੋ, ਤੇ ਆ ਵੈੜ ਦੇਖ ਲਓ, ਬਹੁਤ ਖੂਬਸੂਰਤ ਆ ਤੇ ਚੰਗੇ ਮਿਲਕ ਦੇ ਚੱਲਣ ਵਾਲੀ ਆ। ਲਓ ਜੀ, ਕੱਦ ਕਾਠ ਦੇਖ ਸਕਦੇ ਤੁਸੀਂ। ਲਓ ਜੀ, ਫੇਸ ਕੁਆਲਿਟੀ ਬਹੁਤ ਸੋਹਣੀ ਲੱਗੀ ਆ। ਲਓ ਜੀ, ਬੰਦ ਹੋ ਜੀ। ਕੀ ਮੁੱਲ ਵਾ ਕਰਤਾ ਏ?
ਮੁੱਲ ਸ਼ਾਇਦ 52,000 ਕਰਦਾ।
52।
ਹਾਂਜੀ।
ਹਾਂ ਨਾ ਕਿੰਨੇ ਦੇ ਦੇਣੀ ਆ?
ਹਾਂ ਨਾ, 48,000 ਦੀ ਗਾਂ ਦੇ ਦਾਂਗੇ।
ਹੋਰ ਕਰ ਦਈਏ ਮਾਨਤਾਨ,
ਮੈਂ ਨਾ ਸ਼ਾਹ ਜੀ ਸਭ ਛੋਟਾ ਵੱਢ ਕੇ ਹੋਰ ਹਜ਼ਾਰ ਛੱਡ ਦਾਂਗੇ।
ਹੋਰ ਕਰ ਦਈਏ, ਹੋਰ 1000 46 ਦੀ ਕਰ ਦਈਏ, ਜਾਣ ਦਈਏ 46,000 ਦੀ।
ਨਹੀਂ, ਚਲੋ ਜਾਣ ਦਿਓ।
ਹਾਂਜੀ, ਲਓ ਭਾਈ ਸੱਜਣੋ, ਜਿਹੜੀ 15 ਕੁ ਕਿੱਲੋ ਮਿਲਕ ਤੇ ਚੱਲਣ ਵਾਲੀ ਇਹ ਵਹਿੜ ਆ ਤੇ ਖੂਬਸੂਰਤ ਆ, ਲਹੂ ਪਿੱਤ ਦੇ ਵਿੱਚ ਪੂਰੀ ਆ, ਰਾਜੀ ਬਾਜੀ ਫੁੱਲ। ਇਹ 46,000 ਦੇ ਵਿੱਚ ਜਿਹੜੀ ਆ ਜੈਸਨੋ ਬਾਈ ਰਾਜ ਕਹਿੰਦਾ ਦਿੱਤੀ ਜਾਊਗੀ। ਆਪਣੀ ਖੇਮਕਰਨ ਵਿਜ਼ਿਟ ਕਰਕੇ ਆਪਣੀ ਨਰਖ ਪਰਖ ਕਰਕੇ ਲੈ ਕੇ ਜਾਇਓ। ਤੇ ਮਗਰਲੀ ਸਾਈਡ ਤੋਂ ਵੀ ਇੱਕ ਹਬਾਨਾ ਜਿਹੜਾ ਕੋਸ਼ਿਸ਼ ਕਰਦੇ ਤੁਹਾਨੂੰ ਦਿਖਾ ਦਿੰਦੇ। ਬਹੁਤ ਸੋਹਣਾ ਅਡਰ ਕੁਆਲਿਟੀ ਤਿਆਰ ਕੀਤੀ ਮਗਰੋਂ ਵੀ। ਤੇ ਬਾਕੀ ਇਹਨਾਂ ਕੇ ਵੱਟ ਵੁੱਟ ਪਾਏ ਥੱਲਿਓਂ। ਲਓ ਜੀ, ਥੱਲੇ ਹਵਾਨਾ ਜਿਹੜਾ ਬਿਲਕੁਲ ਦਿਖਾ। ਲਓ ਜੀ, ਕਰ ਲਓ ਚੈੱਕ। ਠੀਕ ਹੈ ਜੀ। ਤੇ ਹਾਈਟ ਪਿੱਠ ਪੁੜਾ ਵੀ ਸੋਹਣਾ ਲੱਗਾ ਹੈ। ਠੀਕ ਹੈ ਜੀ। ਤੇ ਆਪਣੀ ਖਰੀਦਦਾਰੀ ਕਰ ਲਿਓ। ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਰੱਬ ਰਾਖਾ।